ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕੁਝ ਸਮਾਂ ਪਹਿਲਾਂ ਦਾਸ ਨੂੰ ਬੜੌਦਾ ਜਾਣ ਦਾ ਮੌਕਾ ਮਿਲਿਆ। ਸੋ ਬੜੌਦਾ ਜਾ ਕੇ ਦਾਸ ਨੇ ਕੁਝ ਗੁਰਧਾਮਾਂ ਦੇ ਦਰਸ਼ਨ ਕੀਤੇ। ਸੋ ਅੱਜ ਇਹ ਸਮਝਿਆ ਕਿ ਆਪ ਜੀ ਨਾਲ ਵੀ ਇਹਨਾਂ ਦਾ ਜ਼ਿਕਰ ਕੀਤਾ ਜਾਵੇ। ਸੋ ਬੜੌਦਾ ਦੇ ਇਲਾਕੇ ਵਿੱਚ ਦੋ ਗੁਰਦੁਆਰੇ ਸਾਹਿਬਾਂ ਦੇ ਦਰਸ਼ਨ ਕੀਤੇ ਸਨ। ਇੱਕ ਗੁਰਦੁਆਰਾ ਗੁਰੂ ਨਾਨਕ ਵਾੜੀ ਸਾਹਿਬ ਤੇ ਦੂਜਾ ਗੁਰਦੁਆਰਾ ਚਾਦਰ ਸਾਹਿਬ। ਗੁਰੂ ਨਾਨਕ ਦੇਵ ਜੀ ਜਗਤ ਦਾ ਭਰਮਣ ਕਰਦੇ ਹੋਏ, ਜਗਤ ਜਲੰਦੇ ਨੂੰ ਉਤਾਰਦੇ, ਸੰਸਾਰ ਦੇ ਦੁਖੀ ਲੋਕਾਂ ਦੀ ਪੁਕਾਰ ਸੁਣ ਕੇ ਤੇ ਉਹਨਾਂ ਦਾ ਦੁੱਖ ਸੁਣਨਾ ਤੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਦੂਸਰੀ ਉਦਾਸੀ ਸਮੇਂ ਨਿਕਲੇ ਸਨ, ਜੋ ਕਿ ਬੜੌਦਾ ਸ਼ਹਿਰ ਦੇ ਸੈਂਟਰ ਵਿੱਚ ਗੁਰਦੁਆਰਾ ਸਾਹਿਬ ਨਾਨਕ ਵਾੜੀ ਹੈ। ਇਸ ਥਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਮੁਬਾਰਕ ਪਾਏ ਸਨ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਚਾਰ ਕੀਤਾ ਤੇ ਵਹਿਮਾਂ ਭਰਮਾਂ ਨੂੰ ਦੂਰ ਕੀਤਾ। ਉਦਾਸੀਨ ਬਾਬਾ ਸ੍ਰੀ ਚੰਦ ਜੀ ਨੇ ਇਸ ਜਗ੍ਹਾ ਨੂੰ ਉਦਾਸੀਨ ਬਾਬਾ ਸ੍ਰੀ ਚੰਦ ਜੀ ਨੇ ਦੇ ਅਨੁਸਾਈਆਂ ਨੇ ਪ੍ਰਗਟ ਕੀਤਾ ਸੀ। ਇਸ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਸੀ। ਫਿਰ ਜਦੋਂ ਪੰਜਾਬ ਤੋਂ ਸਿੱਖ ਇੱਥੇ ਰੇਲਵੇ ਵਿੱਚ ਨੌਕਰੀ ਕਰਨ ਅਤੇ ਵਪਾਰ ਕਰਨ ਵਾਸਤੇ ਆਏ ਤੇ ਉਹਨਾਂ ਨੂੰ ਇਸ ਪਵਿੱਤਰ ਜਗ੍ਹਾ ਦਾ ਪਤਾ ਲੱਗਾ ਤੇ ਉਹਨਾਂ ਨੇ ਇਸ ਦਾ ਸਾਹਿਬ ਬਣਾ ਕੇ ਗ੍ਰੰਥ ਸਾਹਿਬ ਬਿਰਾਜਮਾਨ ਕੀਤੇ। ਹੌਲੀ ਹੌਲੀ ਸੰਗਤਾਂ ਵਿੱਚ ਵਾਧਾ ਹੁੰਦਾ ਗਿਆ ਤੇ ਗੁਰਦੁਆਰਾ ਸਾਹਿਬ ਦੀ ਤਰੱਕੀ ਕਰਦਾ ਚਲੇ ਗਿਆ। ਇਸ ਦੀ ਸੇਵਾ ਦਾ ਬਾਬਾ ਲੱਖਾ ਸਿੰਘ ਕੋਟਾਂ ਵਾਲਿਆਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਬਾਕੀ ਦੀ ਸੇਵਾ, ਲੰਗਰ ਹਾਲ ਦੀ ਸੇਵਾ ਤੇ ਅਜਾਇਬ ਘਰ ਸਾਹਿਬ ਦੀ ਸੇਵਾ ਤੇ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੀ ਸੇਵਾ ਉਹਨਾਂ ਨੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਈ, ਜੋ ਕਿ ਅੱਜ ਕੱਲ੍ਹ ਗੁਰਦੁਆਰਾ ਨਾਨਕਵਾੜੀ ਸਾਹਿਬ ਚੜ੍ਹਦੀ ਕਲਾ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਹੈ। ਸੰਗਤਾਂ ਇੱਥੇ ਦੂਰੋਂ ਨੇੜਿਓਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਸੋ ਇਹ ਹੈ ਗੁਰਦੁਆਰਾ ਨਾਨਕਵਾੜੀ ਸਾਹਿਬ ਦਾ ਇਤਿਹਾਸ। ਦੂਸਰਾ ਗੁਰਦੁਆਰਾ ਚਾਦਰ ਸਾਹਿਬ। ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਜਗਤ ਦਾ ਭਰਮਣ ਕਰਦੇ ਹੋਏ ਦੂਜੀ ਉਦਾਸੀ ਦੌਰਾਨ 1510 ਤੋਂ ਲੈ ਕੇ 1515 ਈਸਵੀ ਵਿੱਚ 80 ਛੋਟੇ ਬੜੇ ਸ਼ਹਿਰਾਂ ਦਾ ਭਰਮਣ ਕਰਦੇ ਹੋਏ ਬਠਿੰਡਾ, ਬੀਕਾਨੇਰ, ਜੋਧਪੁਰ, ਪੁਸ਼ਕਰ ਆਦਿ ਬੜੌਦੇ ਪਹੁੰਚੇ। ਉਸ ਤੋਂ ਬਾਅਦ ਗੁਰੂ ਜੀ 85 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਭੜੋਚ ਪਹੁੰਚੇ। ਭੜੋਚ ਮੁਗਲ ਨਵਾਬ ਦੀ ਰਿਆਸਤ ਸੀ। 1852 ਈਸਵੀ ਦੌਰਾਨ ਨਰਮਦਾ ਨਦੀ ਦੇ ਕਿਨਾਰੇ ਨਰਮਦਾ ਸਾਧੂ ਤੇ ਹੋਰ ਸਾਥੀ ਡੇਰਾ ਲਾ ਕੇ ਬੈਠੇ ਸਨ, ਜਿਹੜੇ ਮੰਤਰ ਤੰਤਰ ਕਰਕੇ ਸਮਾਂ ਬਤੀਤ ਕਰਦੇ ਸਨ ਤੇ ਲੋਕਾਂ ਨੂੰ ਭਰਮਾਂ ਵਹਿਮਾਂ ਵਿੱਚ ਪਾ ਕੇ ਰੱਖਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆ ਕੇ ਸਾਰੇ ਸਾਧੂਆਂ ਨੂੰ ਪਰਮਾਤਮਾ ਦੀ ਭਗਤੀ ਦਾ ਉਪਦੇਸ਼ ਦਿੱਤਾ। ਮੁਗਲ ਨਵਾਬ ਦਾ ਹੁਕਮ ਸੀ ਕਿ ਕੋਈ ਮਲਾਹ ਰਾਤ ਨੂੰ ਬੇੜੀ ਨਹੀਂ ਚਲਾ ਸਕਦਾ। ਗੁਰੂ ਨਾਨਕ ਦੇਵ ਜੀ ਨੇ ਮਲਾਹ ਨੂੰ ਕਿਹਾ ਕਿ ਭਾਈ, ਤੂੰ ਸਾਨੂੰ ਨਦੀ ਪਾਰ ਕਰਾ ਦੇ। ਤਾਂ ਮਲਾਹ ਨੇ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਸਾਨੂੰ ਨਵਾਬ ਸਾਹਿਬ ਦਾ ਹੁਕਮ ਹੈ ਕਿ ਅਸੀਂ ਰਾਤ ਨੂੰ ਬੇੜੀ ਨਹੀਂ ਚਲਾ ਸਕਦੇ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਪਾਣੀ ਉੱਪਰ ਚਾਦਰ ਵਿਛਾਉਣ ਲਈ ਕਿਹਾ। ਮਰਦਾਨੇ ਨੇ ਹੁਕਮ ਮੰਨ ਕੇ ਚਾਦਰ ਪਾਣੀ ਉੱਪਰ ਵਿਛਾ ਦਿੱਤੀ। ਉਸ ਉੱਪਰ ਗੁਰੂ ਨਾਨਕ ਦੇਵ ਜੀ, ਮਰਦਾਨਾ ਤੇ ਬਾਲਾ ਜੀ ਬੈਠ ਕੇ ਨਦੀ ਪਾਰ ਕਰ ਗਏ। ਉਸ ਜਗ੍ਹਾ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਚਾਦਰ ਸਾਹਿਬ ਸੁਸ਼ੋਭਿਤ ਹੈ, ਜਿਸ ਦੀ ਸੇਵਾ ਦਾ ਕੰਮ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਲੱਖਾ ਸਿੰਘ ਜੀ ਕੋਟਾ ਵਾਲਿਆਂ ਨੇ ਕੀਤੀ। ਇੱਥੇ ਬਹੁਤ ਬੜਾ ਲੰਗਰ ਹਾਲ ਬਣਾਇਆ ਗਿਆ ਹੈ ਅਤੇ ਸੰਗਤਾਂ ਦੇ ਠਹਿਰਨ ਵਾਸਤੇ 14 ਦੇ ਕਰੀਬ ਕਮਰੇ ਹਨ। ਗੁਰਦੁਆਰਾ ਚਾਦਰ ਸਾਹਿਬ ਦੇ ਨਾਂ ਤੇ 22 ਕਿੱਲੇ ਜ਼ਮੀਨ ਹੈ। ਇੱਥੇ ਸਬਜ਼ੀਆਂ ਤੇ ਪਸ਼ੂਆਂ ਦੇ ਲਈ ਹਰਾ ਚਾਰਾ ਬੀਜਿਆ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿੱਚ ਇੱਕ ਬੜੇ ਜਨਰੇਟਰ ਦਾ ਵੀ ਬੰਦੋਬਸਤ ਕੀਤਾ ਗਿਆ ਹੈ। ਇਹ ਹੈ ਗੁਰਦੁਆਰਾ ਚਾਦਰ ਸਾਹਿਬ ਦਾ ਇਤਿਹਾਸ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।